ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਵਾਜੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਡੀ ਤੇ ਆਪਣੀ ਹਾਜ਼ਰੀ ਲਾਉਣ ਪ੍ਰਥਾਏ ਸਾਹਿਜੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਜੈਕਾਰਾ ਬੁਲੰਦ ਕਰੋ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ Wattan Di Mitti NEWS CHANNEL ਦਾ ਖਾਸ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਰਬੱਤ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਡਾ ਲਾਂਭਾ ਰਹਿੰਦਾ ਹੈ ਕਿ ਫੇਸ ਉੱਪਰ ਫੇਸਬੁੱਕ ਉੱਪਰ ਗਾਉਂਦੇ, ਯੂਟਿਊਬ ਉੱਪਰ ਗਾਉਂਦੇ, ਪਰ ਚੰਗੀਆਂ ਵੀਡੀਓ ਨੂੰ ਆਪਾਂ ਸ਼ੇਅਰ ਨਹੀਂ ਕਰਦੇ। ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਅਸੀਂ ਗੁਰਬਾਣੀ ਦੇ ਨਾਲ ਵਿਚਾਰਾਂ ਕਰ ਰਹੇ ਹਾਂ, ਗੁਰਬਾਣੀ ਦੀਆਂ ਵਿਚਾਰਾਂ ਕਰ ਰਹੇ ਹਾਂ, ਤਾਂ ਗੁਰਬਾਣੀ ਦੀ ਵਿਚਾਰ ਦੇ ਨਾਲ ਸਾਡੇ ਨਾਲ ਸਾਂਝ ਪਾ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨੇ, ਬੜੇ ਸੂਝਵਾਨ ਨੇ ਔਰ ਗੁਰਬਾਣੀ ਨਾਲ ਭਿੱਜੀ ਰੂਹ ਹੈ ਸਰਦਾਰ ਦਲਵਿੰਦਰ ਸਿੰਘ ਕੱਥੂਨੰਗਲ। ਤੇ ਆਓ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਦਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਸਾਹਿਬ ਦੀ ਫਤਿਹ ਸੰਗਤਾਂ ਨਾਲ ਸਾਂਝੀ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਟਨ ਕੋਟਨ ਧੰਨਵਾਦ ਕਰਦਾ ਹਾਂ Wattan Di Mitti CHANNEL ਦਾ। ਵੇਖੋ, ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ, ਜਿਹੜਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨ ਲੱਗੇ, ਬਹੁਤ ਵਧੀਆ ਉਪਰਾਲਾ ਆ, ਜਿਹੜਾ ਸੰਗਤਾਂ 'ਚ ਮੈਸੇਜ ਜਾਊਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਮੈਂ ਫਿਰ ਵੀ ਦੁਬਾਰਾ ਤੁਹਾਡਾ ਕੋਟਨ ਕੋਟਨ ਧੰਨਵਾਦ ਕਰਦਾ ਹਾਂ।
ਹਾਂਜੀ ਭਾਈ ਸਾਹਿਬ, ਆਪਾਂ ਸਵਾਲਾਂ ਦਾ ਸਿਲਸਿਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਹਾਂ, ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਸੀ ਸੰਗਤਾਂ ਨੂੰ, ਪਰ ਅਸੀਂ ਭੁੱਲ ਗਏ ਹਾਂ। ਪਰ ਆਪਾਂ ਸੰਗਤਾਂ ਨਾਲ ਇਹ ਵਿਚਾਰ ਸਾਂਝੀ ਕਰੀਏ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਸਾਨੂੰ ਸੇਧ ਕੀ ਦਿੰਦੀ ਹੈ, ਸਾਨੂੰ ਉਪਦੇਸ਼ ਕੀ ਦਿੰਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਨੂੰ ਗੁਰਬਾਣੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਆਪਣਾ ਜਿਹੜਾ ਜੀਵਨ ਆ ਉਹਦੇ ਬਾਰੇ ਸਾਨੂੰ ਲਾਹਾ ਲੈਣ ਲਈ ਸੇਧ ਦਿੰਦੀ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਤੂੰ ਕੇਵਲ ਤੇ ਕੇਵਲ ਨਾਮ ਦੀ ਖੋਜ ਕਰਨੀ ਆ। ਪਰ ਸਾਨੂੰ ਇਹੋ ਜਿਹਾ ਇੱਥੇ ਆਣ ਕੇ ਜੰਜਾਲ ਪੈਂਦਾ ਵਾ, ਇਹੋ ਜਿਹੇ ਲੋਕ ਸਾਨੂੰ ਘੇਰ ਲੈਂਦੇ ਆ, ਸਾਨੂੰ ਮਾਰਗ ਤੋਂ ਅਸੀਂ ਉਖੜ ਜਾਂਦੇ ਆ ਤੇ ਅਸੀਂ ਅੰਧ ਵਿਸ਼ਵਾਸ ਦੇ ਵਿੱਚ ਫਸ ਜਾਂਦੇ ਆ। ਹਾਂਜੀ,
ਤਾਂ ਅਸੀਂ ਸੰਸਾਰ ਵਿੱਚ ਆਉਂਦੇ ਸਾਰ ਹੀ ਜੋ ਸਾਨੂੰ ਮਾਲਕ ਨੇ ਉਪਦੇਸ਼ ਦਿੱਤਾ ਸੀ ਕਿ ਸਵਾਸ ਸਵਾਸ ਨਾਮ ਜਪਣਾ, ਪਰ ਅਸੀਂ ਆਪਣੇ ਕਾਰੋਬਾਰ ਵਿੱਚ ਲੱਗ ਗਏ ਹਾਂ, ਧੀਆਂ ਪੁੱਤਾਂ ਵਿੱਚ ਲੱਗ ਗਏ ਹਾਂ। ਸਾਡਾ ਇਸ ਸੰਸਾਰ ਦੇ ਵਿੱਚ ਆਉਣ ਦਾ ਮਕਸਦ ਕੀ ਸੀ, ਇਹ ਆਪਾਂ ਸੰਗਤਾਂ ਦੇ ਨਾਲ ਆਪਣੀ ਵਿਚਾਰਾਂ ਸਾਂਝੀਆਂ ਕਰੀਏ ਜੀ।
ਤੁਹਾਨੂੰ ਹੁਣੇ ਹੀ ਬੇਨਤੀ ਕੀਤੀ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ, ਕਿ ਸਾਡਾ ਇੱਥੇ ਆਉਣ ਦਾ ਮਕਸਦ ਆ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਲ ਮਿਲਾਪ ਕਰਨਾ। ਪਰ ਅਸੀਂ ਭੁੱਲ ਕੇ ਇਹ ਮਿਲਾਪ ਵਾਲਾ ਰਸਤਾ ਭੁੱਲ ਜਾਂਦੇ ਆ, ਜਿਹੜਾ ਆਪਾਂ ਕਹਿੰਦੇ ਆ, ਮਹਾਰਾਜ ਦੱਸਦੇ ਆ ਵੀ ਤੁਸੀਂ ਉੱਥੇ ਸੰਸਾਰ ਤੇ ਚੱਲੇ ਜੇ, ਇੱਕ ਬਗਾਨੇ ਦੇਸ਼ ਦੇ ਵਿੱਚ ਚੱਲੇ ਜੇ, ਤੁਸੀਂ ਦਿਨ ਤੇ ਰਾਤ ਦਾ ਖੇਲ ਵਿੱਚ ਚੱਲੇ ਜੇ, ਜਿਹਨੂੰ ਮਹਾਰਾਜ ਦੱਸਦੇ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਵੀ ਤੁਸੀਂ ਦਿਨ ਤੇ ਰਾਤ ਦਾ ਖੇਲ ਖੇਲਦੇ ਜੇ, ਪਰ ਤੁਸੀਂ ਜਦੋਂ ਰਾਤ ਨੂੰ ਵਾਪਸ ਆਉਂਦੇ ਜੇ, ਤੁਹਾਡਾ ਮਨ ਨਿਕਲ ਕੇ ਸਰੀਰ ਦੇ ਵਿੱਚੋਂ ਆ ਜਾਂਦਾ।
ਹੂੰ
ਮਨ ਤੁਹਾਡਾ ਵੱਖਰਾ ਆ, ਤਨ ਤੁਹਾਡਾ ਵੱਖਰਾ ਆ, ਆਤਮਾ ਵੱਖਰੀ ਆ। ਠੀਕ ਹੈ। ਉਹ ਜਦੋਂ ਤੁਹਾਡਾ ਮਨ ਸਰੀਰ ਨੂੰ ਛੱਡ ਕੇ ਆ ਜਾਂਦਾ, ਰਾਤ ਆਪਣੇ ਘਰ ਵਾਪਸ ਆ ਜਾਂਦਾ, ਜਿਹਨੂੰ ਮਹਾਰਾਜ ਦੱਸਦੇ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਮਣਾਰੇ।
ਹੂੰ ਹੂੰ
ਵੀ ਤੁਹਾਡਾ ਘਰ ਇੱਕ ਵੱਖਰਾ ਦੇਸ਼ ਆ, ਜਿਹਨੂੰ ਪਰਲੋਕ ਕਹਿੰਦੇ ਆ।
ਹੂੰ
ਤੁਸੀਂ ਮਿਰਤ ਲੋਕ ਦੇ ਵਿੱਚ ਆ ਚੁੱਕੇ ਜੇ। ਰਾਤ ਨੂੰ ਤੁਸੀਂ ਸਾਰਾ ਪਰਿਵਾਰ ਜਿਹੜਾ ਆ, ਟੋਟਲ ਹੀ ਸ੍ਰਿਸ਼ਟੀ ਜਿੰਨੀ ਆ, ਉਹ ਰਾਤ ਨੂੰ ਵਾਪਸ ਚਲੀ ਜਾਂਦੀ ਆ ਪਰਲੋਕ ਦੇ ਵਿੱਚ।
ਹੂੰ
ਪਰ ਤੁਸੀਂ ਉਹ ਖੇਲ ਨੂੰ ਨਹੀਂ ਸਿੱਖਦੇ, ਪਰਲੋਕ ਵਾਲੇ ਖੇਲ ਨੂੰ ਨਹੀਂ ਸਿੱਖਦੇ, ਆਪਣੇ ਘਰ ਆਉਣਾ ਜਾਣਾ ਨਹੀਂ ਬਣਾਉਂਦੇ, ਜਿਹਨੂੰ ਮਹਾਰਾਜ ਦੱਸਦੇ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਹੂੰ ਹੂੰ
ਵੀ ਇੱਕ ਖੇਲ ਆ ਤੁਹਾਡਾ ਆਉਣ ਦਾ ਤੇ ਜਾਣ ਦਾ। ਤੁਹਾਡਾ ਮਨ ਸਵੇਰੇ ਸਰੀਰ ਦੇ ਵਿੱਚ ਆਉਂਦਾ, ਜਿਸ ਤਰ੍ਹਾਂ ਹੁਣ ਆਪਾਂ ਆਹ ਕਮਰੇ ਦੇ ਵਿੱਚ ਆਏ, ਹੁਣ ਜੇ ਆਪਾਂ ਬਾਹਰ ਨਿਕਲ ਜਾਈਏ ਤੇ ਕਮਰਾ ਖਾਲੀ ਹੋ ਜਾਣਾ।
ਹੂੰ
ਇਸ ਤਰ੍ਹਾਂ ਹੀ ਸਾਡਾ ਮਨ ਇਸ ਬੋਡੀ ਨੂੰ ਛੱਡ ਕੇ ਚਲਿਆ ਜਾਂਦਾ ਰਾਤ ਨੂੰ।
ਹੂੰ ਹੂੰ
ਤੇ ਜੇ ਅਸੀਂ ਨਾਮ 'ਚ ਪ੍ਰਵੇਸ਼ ਹੋ ਜਾਂਗੇ ਤਾਂ ਨਾਮ ਦੁਬਾਰਾ ਜਾਣਾ ਆਉਣਾ ਕਰ ਲਾਂਗੇ ਆਪਣੇ ਘਰ।
ਹੂੰ
ਇਹ ਆ ਸਾਡਾ ਖੇਲ।
ਅਸੀਂ ਜੀਵ ਨਾਮ ਦੀ ਗੱਲ ਕਰਦੇ ਹਾਂ ਤਾਂ ਨਾਮ ਸਿਮਰਨ, ਕਿਸੇ ਪੰਥ ਦੇ ਵਿੱਚ ਚੱਲ ਜਾਈਏ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰੂੰਗਾ, ਜਾਤੀ ਟਿੱਪਣੀ ਨਹੀਂ ਕਰੂੰਗਾ, ਉਹ ਨਾਮ ਦਾਨ ਦਿੰਦੇ ਆ, ਪਰ ਉਹ ਭਰਮ ਭੁਲੇਖੇ ਨੇ। ਦੇਹਧਾਰੀ ਗੁਰੂ ਉਹ ਵੀ ਇੱਕ ਨਾਮ ਸਿਮਰਨ ਦਿੰਦੇ ਨੇ, ਉਹ ਆਪਣੇ ਤਰੀਕੇ ਨਾਲ ਦਿੰਦੇ ਨੇ, ਪਰ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਨਾਮ ਦਾਨ ਬਖਸ਼ਿਆ, ਉਹ ਸਿਮਰਨ ਕੀ ਹੈ, ਉਹ ਨਾਮ ਹੈ ਕੀ, ਨਾਮ ਦੀ ਪਰਿਭਾਸ਼ਾ ਕੀ ਹੈ?
ਹਾਂਜੀ, ਬਿਲਕੁਲ ਸਹੀ ਤੁਹਾਡਾ ਸਵਾਲ ਆ। ਇਹੋ ਸਵਾਲ ਕਰਨਾ ਚਾਹੀਦਾ ਤੇ ਬੜਾ ਤੁਸੀਂ ਉੱਤਮ ਸਵਾਲ ਕੀਤਾ।
ਜੀ।
ਮਹਾਰਾਜ ਦੱਸਦੇ ਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ, ਸਰੀਰ ਦੇ ਵਿੱਚ, ਦੇਹੀ ਮੈਂ ਇਸ ਕਾ ਵਿਸ਼ਰਾਮ। ਕਿਹੜੇ ਰੂਪ ਦੇ ਵਿੱਚ? ਅਨਹਦ ਤੇ ਨਾਦ ਕਹਿ ਨਾ ਜਾਈ ਅਚਰਜ ਬਿਸਮਾਦ।
ਹੂੰ
ਪਰ ਲੋਕਾਂ ਨੇ ਨਾਮ ਸੁਣਿਆ ਹੈਗਾ ਆ ਵੀ ਨਾਮ ਹੁੰਦਾ ਵਾ।
ਹੂੰ
ਅੱਜ ਸਾਰਾ ਸੰਸਾਰ ਨਾਮ ਨੂੰ ਲੱਭਦਾ ਫਿਰਦਾ, ਪਰ ਲੱਭਣ ਕਿੱਥੋਂ ਡਿਆ ਵਾ?
ਹੂੰ
ਜਾ ਕੇ ਤੇ ਦੇਹਧਾਰੀਆਂ ਕੋਲੋਂ।
ਹੂੰ
ਨਾਮ ਕੋਈ ਕਿਸੇ ਨੂੰ ਨਹੀਂ ਦੇ ਸਕਦਾ। ਗੁਰਬਾਣੀ ਦੇ ਵਿੱਚ ਲਿਖਿਆ ਵੀ ਮਹਾਰਾਜ ਦੱਸਦੇ, ਧ੍ਰਿਗ ਤਿੰਨਾ ਕਾ ਜੀਵਿਆ ਜੋ ਲਿਖ ਲਿਖ ਵੇਚੇ ਨਾਉ। ਵੀ ਉਹਨਾਂ ਦਾ ਧ੍ਰਿਗ ਜੀਵਨ ਆ ਜਿਹੜਾ ਇਹ ਨਾਮ ਨੂੰ ਲਿਖ ਕੇ ਵੇਚਣ ਦੇ, ਲਿਖਤ ਰੂਪ ਚ ਦੇ ਰਹੇ ਸੰਸਾਰ ਨੂੰ। ਪਰ ਨਾਮ ਤੁਹਾਡੀ ਦੇਹੀ ਦੇ ਵਿੱਚ ਆ, ਇਸ ਦੇਹੀ ਦੇ ਵਿੱਚ ਆ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਬਿਸ਼ਰਾਮ, ਅਨਹਦ ਤੇ ਨਾਦ ਕਹਿ ਨਾ ਜਾਈ ਅਚਰਜ ਬਿਸਮਾਦ। ਪਰ ਕੋਈ ਭਾਲੇ ਗੁਣੀ ਗਹੀਰ, ਵੀ ਜਿਹੜਾ ਇਸ ਸਰੀਰ ਦੇ ਵਿੱਚ ਜਾਊਗਾ, ਸਰੀਰ ਦੀ ਖੋਜ ਕਰੂਗਾ, ਜਿਹਨੂੰ ਮਹਾਰਾਜ ਦੇ ਗੁਰਮੁਖ ਹੋਵੇ ਸੋ ਕਾਇਆ ਖੋਜੇ ਹੋਰ ਸਭ ਭਰਮ ਭੁਲਾਈ। ਅੱਜ ਸੰਸਾਰ ਕੀ ਕਹਿਣ ਡਿਆ? ਸੰਸਾਰ ਸੌਖੇ ਤਰੀਕੇ ਨੂੰ ਤੁਰਿਆ ਹੋਇਆ ਵੀ ਸਾਨੂੰ ਨਾਮ ਮਿਲ ਜੇ ਜੀ। ਤੇ ਅਨਾੜੀ ਸੰਤ ਕੀ ਕਰਦੇ ਆ? ਸੰਤ ਅਨਾੜੀ ਕਿਸ ਨਾ ਸੂਝੇ, ਅਕਥਨੀ ਕਰੇ ਮਾਇਆ ਤੇ ਲੂਝੇ, ਕਥੇ ਨਾ ਕਥ ਕਹਾਣੀ। ਉਹ ਕੀ ਕਰਦਾ ਅਨਾੜੀ ਸੰਤ ਕੀ ਕਰਦਾ ਵਾ, ਉਹਨੂੰ ਲਿਖ ਕੇ ਪੰਜ ਅੱਖਰਾਂ ਦਾ ਨਾਮ ਦੇ ਦਿੰਦਾ। ਪਰ ਉਹ ਕਹਿੰਦੇ ਇਹ ਅੱਖਰ ਖਿੰਡ ਜਾਏਗੇ, ਉਹ ਅੱਖਰ ਇਨਮੇ ਨਹੀਂ। ਵੀ ਉਹ ਨਾਮ ਜਿਹੜਾ ਵਾ ਉਹ ਤੇ ਸਹਿਜ ਧੁਨ ਦੇ ਰੂਪ ਦੇ ਵਿੱਚ ਤੁਹਾਡੇ ਦਸਵੇਂ ਦਵਾਰ ਦੇ ਵਿੱਚ ਪਿਆ, ਜਿੱਥੋਂ ਜਾ ਕੇ ਤੁਸੀਂ ਉਹਨੂੰ ਪ੍ਰਾਪਤ ਕਰਨਾ। ਹੁਣ ਤੁਸੀਂ ਉਹਨੂੰ ਪ੍ਰਾਪਤ ਕਿਸ ਤਰ੍ਹਾਂ ਕਰਨਾ? ਜਦੋਂ ਤੁਸੀਂ ਸਿਮਰਨ ਕਰੋਗੇ, ਜਿਹਨੂੰ ਮਹਾਰਾਜ ਆਖਦੇ ਪ੍ਰਭ ਕੀ ਉਸਤਤ ਕਰੋ ਦਿਨ ਰਾਤ ਤਿਸੇ ਧਿਆਵੋ ਸਾਸ ਗਰਾਸ। ਵੀ ਜਦੋਂ ਤੁਸੀਂ ਸਵਾਸ ਗਰਾਸ ਸਿਮਰਨ ਕਰਦੇ ਜੇ ਨਾ, ਵਾਹਿਗੁਰੂ ਨੇ ਉਹ ਬਾਹਰ ਮੁਖੀ ਹੋਇਆ, ਉਹ ਅੰਦਰ ਮੁਖੀ ਹੋਣਾ ਸਟਾਰਟ ਹੋ ਜਾਂਦਾ। ਠੀਕ ਹੈ, ਜਦੋਂ ਅੰਦਰ ਮੁਖੀ ਸਟਾਰਟ ਹੋ ਜਾਂਦਾ ਤੇ ਉਹ ਹੌਲੀ ਹੌਲੀ ਆਪਣੀ ਯਾਤਰਾ ਸਟਾਰਟ ਕਰ ਦਿੰਦਾ, ਅੰਤਰਗਤ ਨਾਮ ਤੱਕ ਪਹੁੰਚ ਜਾਂਦਾ ਹੌਲੀ ਹੌਲੀ। ਤੇ ਨਾਮ ਕਿੱਥੋਂ ਮਿਲਿਆ? ਮਹਾਰਾਜ ਫਿਰ ਗਾੜੀ ਦੱਸਦੇ ਆ, ਅੰਦਰ ਤੁਹਾਡੇ ਪਰਮਾਤਮਾ ਬੈਠਾ ਨਾਮ ਦੇਣ ਨੂੰ। ਕਿੱਥੇ ਬੈਠਾ ਵਾ? ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਵੀ ਪਰਮਾਤਮਾ ਤੁਹਾਡੇ ਅੰਦਰ ਬੈਠਾ ਵਾ, ਅੰਦਰ ਤੁਹਾਡੇ ਨਾਮ ਆ, ਨਿਧਾਨ ਆ, ਤੇ ਤੁਸੀਂ ਉੱਥੇ ਜਦੋਂ ਪਹੁੰਚੋਗੇ ਤੇ ਪਰਮਾਤਮਾ ਨੇ ਤੁਹਾਨੂੰ ਇਹ ਨਾਮ ਦੇਣਾ ਵਾ। ਇਹ ਨਾਮ ਦਾ ਭੇਦ ਦਿੱਤਾ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਇਹ ਸਾਰੀ ਨਾਮ ਦੀ ਹੀ ਮਹਿਮਾ ਕੀਤੀ ਗਈ ਆ ਵੀ ਨਾਮ ਜਿੰਨਾ ਚਿਰ ਤੁਸੀਂ ਪ੍ਰਾਪਤ ਨਹੀਂ ਕਰਦੇ, ਓਨਾ ਚਿਰ ਤੁਸੀਂ ਮਰਨ ਜੰਮਣ ਦੇ ਗੇੜ ਦੇ ਵਿੱਚ ਜੇ। ਹਾਂਜੀ,
ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਔਰ ਗੁਰਬਾਣੀ ਤੇ ਮੈਂ ਕਹਿੰਦਾ ਕਿ ਜਿੰਨਾਂ ਵਿੱਚੋਂ ਮੈਂ ਵੀ ਹਾਂ, ਅਸੀਂ ਗੁਰਬਾਣੀ ਤੇ ਵਿਸ਼ਵਾਸ ਨਹੀਂ ਕਰਦੇ ਕਿ ਆਪਣੇ ਘਰ ਦੇ ਵਿੱਚ ਕੋਈ ਬਿਮਾਰ ਹੋ ਗਿਆ ਜਾਂ ਘਰ ਦੇ ਵਿੱਚ ਗਰੀਬੀ ਆ ਗਈ, ਪਰ ਗੁਰਬਾਣੀ ਦਾ ਫਰਮਾਨ ਹੈ ਕਿ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਵਾਕਈ ਨਹੀਂ ਅਸੀਂ ਗੁਰਬਾਣੀ ਤੇ ਵਿਸ਼ਵਾਸ ਕਰਦੇ? ਤੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਦੱਸਦੇ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਣ ਕੋ। ਸਿੱਖਣ ਹੁੰਦਾ ਸਿੱਖਣ ਵਾਲਿਆਂ
ਜੀ।
ਸੀਖਣ ਦਾ ਮਤਲਬ ਸਿੱਖਣ ਵਾਲਾ, ਸਟੂਡੈਂਟ।
ਹੂੰ।
ਸਭ ਸੀਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ।
ਹੂੰ।
ਸੁਣਿਓ।
ਹਾਂਜੀ।
ਹੁਣ ਆਪਾਂ ਕੀ ਕਰਦੇ ਆ, ਗੁਰਬਾਣੀ ਪੜ੍ਹੀ ਨਹੀਂ ਹੁੰਦੀ, ਗੁਰਬਾਣੀ ਵਿਚਾਰੀ ਨਹੀਂ ਹੁੰਦੀ ਵੀ ਗੁਰਬਾਣੀ ਕਹਿੰਦੀ ਕੀ ਆ ਸਾਨੂੰ, ਅਸੀਂ ਵਿਚਾਰਦੇ ਨਹੀਂ, ਗੁਰਬਾਣੀ ਧਿਆਨ ਨਾਲ ਸੁਣਦੇ ਨਹੀਂ।
ਹੂੰ। ਹੂੰ। ਹੂੰ।
ਹੁਣ ਜਿਹੜੇ ਸਾਨੂੰ ਦੱਸਣ ਵਾਲੇ ਆ ਉਹ ਵੀ ਸੁੱਤੇ ਹੋਏ ਆ ਮਨ, ਜਿਹਨੂੰ ਮਹਾਰਾਜ ਆਖਦੇ ਤੀਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰਹਿਣ ਮਿਆਣੀ।
ਹੂੰ। ਹੂੰ।
ਹੁਣ ਸੁੱਤਾ ਮਨ, ਤੁਸੀਂ ਇੱਥੇ ਭਾਵੇਂ ਢੋਲ ਵਜਾਈ ਜਾਓ, ਕੋਈ ਬੰਦਾ ਸੁੱਤਾ ਤੇ ਉਹਨੂੰ ਪਤਾ ਨਹੀਂ ਲੱਗਣਾ ਮੇਰੇ ਲਾਗੇ ਕਿਹੜੀ ਚੀਜ਼ ਲੈ ਕੇ ਕਿਹੜੀ ਹੋ ਗਈ।
ਹੂੰ।
ਹੁਣ ਜਿੰਨਾ ਚਿਰ ਕਹਿੰਦੇ ਪਹਿਲੋਂ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ, ਵੀ ਪਹਿਲੋਂ ਆਪਣੇ ਮਨ ਨੂੰ ਜਗਾਓ ਸੁੱਤੇ ਨੂੰ, ਜਿੱਥੇ ਤੁਹਾਡਾ ਮਨ ਆਣ ਕੇ ਤੇ ਤਿੰਨਾਂ ਗੁਣਾਂ ਦੇ ਵਿੱਚ ਸੌਂ ਚੁੱਕਾ ਵਾ।
ਹੂੰ। ਹੂੰ।
ਹੁਣ ਸੁੱਤਾ ਮਨ ਕੀ ਕਰੂਗਾ, ਜਦੋਂ ਉਹਨੂੰ ਕੀ ਹੋਇਆ, ਮਨ ਨੂੰ ਰੋਗ ਲੱਗ ਗਿਆ।
ਹੂੰ।
ਮਹਾਰਾਜ ਆਖਦੇ ਖਸਮ ਵਿਸਾਰ ਕੀਏ ਰਸ ਭੋਗੇ, ਉਹ ਸਵਾਲ ਹੀ ਨਾ ਤੁਹਾਡਾ ਵੀ ਰੋਗ ਉੱਠ ਖਲੋਂਦੇ, ਤਾਂ ਇਸ ਤਨ ਉੱਠ ਖਲੋਏ ਰੋਗ, ਵੈਦ ਨਾ ਭੋਲੇ ਦਾਰੂ ਲਾਏ।
ਹੂੰ। ਹੂੰ। ਹੂੰ।
ਵੀ ਇਸ ਸੰਸਾਰ ਦੇ ਵਿੱਚ ਦਾਰੂ ਨਹੀਂ ਹੈਗਾ ਉਹਨਾਂ ਦੇ ਕੋਲ, ਇਹਦਾ ਇਲਾਜ ਨਹੀਂ ਹੈਗਾ।
ਹੂੰ।
ਇਲਾਜ ਹੈਗਾ ਮੇਰਾ ਵੈਦ ਗੁਰੂ ਗੋਬਿੰਦਾ, ਔਖਦ ਮੁਖ ਨਾਮ ਦੇਵੇ ਕਾਟੇ ਜਮ ਕੀ ਫੰਦਾ।
ਹੂੰ।
ਵੀ ਤੁਹਾਡਾ ਵੈਦ ਬੈਠਾ ਚੌਥੇ ਘਰ ਦੇ ਵਿੱਚ, ਜੇ ਤੁਸੀਂ ਆਪਣਾ ਰੋਗ ਖਤਮ ਕਰਨਾ ਚਾਹੁੰਦੇ ਜੇ ਤੇ ਤੁਹਾਡਾ ਪ੍ਰਮਾਤਮਾ ਦੇ ਕੋਲ ਜਾਣਾ ਬਣਦਾ, ਪ੍ਰਮਾਤਮਾ ਦੇ ਕੋਲ ਤੁਸੀਂ ਜਾਓਗੇ ਤੇ ਫਿਰ ਤੁਹਾਡਾ ਇਹ ਰੋਗ ਕੱਟਿਆ ਜਾਊਗਾ।
ਹੂੰ।
ਜਾਂਦੇ ਨਹੀਂ ਆਪਾਂ, ਪਰਮਾਤਮਾ ਨੂੰ ਮਿਲਦੇ ਨਹੀਂ।
ਹੂੰ।
ਮੈਂ ਦੁਬਾਰਾ ਸ਼ਬਦ ਰਿਪੀਟ ਕਰਦਾ ਉਹ, ਭਈ ਪ੍ਰਾਪਤ ਕਿਸ ਤਰ੍ਹਾਂ ਪ੍ਰਾਪਤ ਕੀਤੀ ਤੁਸੀਂ ਇਹ ਮਾਨਸ ਦੇਹੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਹੂੰ। ਹੂੰ।
ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਹੂੰ।
ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿ ਤਖ ਪਕੜੇ ਸਭ ਮੁਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਹੂੰ।
ਹੁਣ ਇਹਨੂੰ ਮਿਲਿਆ ਕਾਹਦੇ ਲਈ ਇਹ ਜਨਮ? ਪਰਮਾਤਮਾ ਨੂੰ ਮਿਲਣ ਲਈ। ਪਰ ਇਹ ਕੌਡੀਆਂ ਦੇ ਬਦਲੇ ਇੱਥੇ ਗਵਾਈ ਜਾਂਦਾ, ਸਵਾਸ ਆਪਣੇ ਖਤਮ ਕਰੀ ਜਾਂਦਾ।
ਹੂੰ।
ਜਿੱਦਣ ਸਾਡੇ ਸਵਾਸ ਖਤਮ ਹੋ ਗਏ, ਸਾਡਾ ਸਰੀਰ ਇੱਥੇ ਰਹਿ ਜਾਣਾ, ਮਨ ਨੇ ਛੱਡ ਕੇ ਚਲੇ ਜਾਣਾ।
ਹੂੰ। ਹੂੰ।
ਹੁਣ ਇਹਦਾ ਡਰਾਈਵਰ ਕੌਣ ਸੀ? ਮਨ। ਹੁਣ ਮੋਟਰਸਾਈਕਲ ਜਾਂ ਕਾਰ ਤੁਸੀਂ ਚਲਾ ਕੇ ਲਿਆਏ ਤੇ ਮੋਟਰਸਾਈਕਲ ਇਕੱਲਾ ਤੇ ਚੱਲ ਨਹੀਂ ਸਕਦਾ, ਇਹਨੂੰ ਮਨ ਡਰਾਈਵ ਕਰਦਾ ਸਵੇਰੇ ਤੇ ਰਾਤ ਨੂੰ ਛੱਡ ਕੇ ਚਲਿਆ ਜਾਂਦਾ।
ਹੂੰ।
ਗੁਰੂ ਨਾਨਕ ਦੇਵ ਜੀ ਨੇ ਦੱਸਿਆ ਵੀ ਇਹ ਦਿਨੇ ਤੁਹਾਡਾ ਮਨ ਇਸ ਸਰੀਰ 'ਚ ਪ੍ਰਵੇਸ਼ ਹੁੰਦਾ, ਨੌ ਦੁਆਰੇ ਪ੍ਰਗਟ ਕੀ ਹੈ, ਦਸਵਾਂ ਗੁਪਤ ਰਖਾਇਆ।
ਹੂੰ।
ਵੀ ਨੌ ਦੁਆਰੇ ਤੁਹਾਡੇ ਆ ਖੁੱਲ ਜਾਂਦੇ, ਅੱਖਾਂ ਖੁੱਲ ਜਾਂਦੀਆਂ, ਗਿਆਨ ਇੰਦਰੀਆਂ ਤੁਹਾਡੇ ਆ ਹੱਥ ਪੈਰ ਕੰਮ ਕਰਨੇ ਸਟਾਰਟ ਕਰ ਦਿੰਦੇ, ਪਰ ਰਾਤ ਨੂੰ ਬੰਦ ਹੋ ਜਾਂਦੇ। ਰੋਜ਼ ਦੀ ਰੋਜ਼ ਸਮਝਾਉਣ ਦੇ ਵੀ ਇੱਕ ਰਾਤ ਤੁਹਾਡੀ ਬੀਤਦੀ ਜਾਣ ਡਈ, ਦਿਨ ਬੀਤਦਾ ਜਾਣ ਡਿਆ, ਰਾਤ ਬੀਤਦੀ ਜਾਣ ਡਈ ਆ, ਪਰ ਤੁਸੀਂ ਕੋਈ ਉਜਰ ਨਹੀਂ ਬਣਾਉਂਦੇ ਨਾਮ ਤੱਕ ਪਹੁੰਚਣ ਦਾ, ਪਰਮਾਤਮਾ ਨੂੰ ਮਿਲਣ ਦਾ। ਤਦ ਤੁਹਾਨੂੰ ਕੀ ਹੁੰਦਾ, ਜਦੋਂ ਤੁਸੀਂ ਸਿਮਰਨ ਨਹੀਂ ਕਰਦੇ, ਨਾਮ ਤੱਕ ਪਹੁੰਚਣ ਦਾ ਉਜਰ ਨਹੀਂ ਕਰਦੇ, ਪਰਮਾਤਮਾ ਦੇ ਘਰ ਵਾਪਸ ਨਹੀਂ ਜਾਂਦੇ, ਮਿਲਣ ਦਾ ਕੋਈ ਜਰੀਆ ਨਹੀਂ ਬਣਾਉਂਦੇ, ਤੇ ਤੁਹਾਡੇ ਫਿਰ ਪਰਮਾਤਮਾ ਰੋਗ ਖੜੇ ਕਰ ਦਿੰਦਾ ਵੀ ਹੋ ਸਕਦਾ ਤੜਫਦਾ ਹੋਇਆ ਇਹ ਫੇਰ ਹੀ ਮੈਨੂੰ ਯਾਦ ਕਰ ਲੈ। ਆਹ ਗੱਲ ਹੈ।
ਅੱਛਾ ਭਾਈ ਸਾਹਿਬ, ਆਪਾਂ ਟੀਵੀ ਤੇ ਦੇਖ ਲਓ, ਬੜੇ ਵੱਖ ਵੱਖਰੇ ਪੇਜ ਲੈ ਕੇ ਬਾਬੇ ਆਉਂਦੇ ਨੇ ਜੀ, ਕਹਿੰਦੇ ਜੀ ਆਹ ਤੁਸੀਂ ਉਪਰਾ ਉਪਾਅ ਕਰ ਲਓ ਜੀ, ਹਲਦੀ ਚੜਾ ਦਿਓ, ਸੰਧੂਰ ਲਾ ਲਓ, ਜਾਂ ਸਾਨੂੰ ਭਰਮ ਭੁਲੇਖੇ ਟੀਕਾਕਰਨ ਜਿਹਨੂੰ ਕਹਿ ਦਿੰਦੇ ਆ, ਘੰਟਾ ਗੁਰਬਾਣੀ ਜਪ ਲਓ, ਅੱਧਾ ਘੰਟਾ ਗੁਰਬਾਣੀ ਜਪ ਲਓ।
ਹੂੰ ਹੂੰ
ਪਰ ਗੁਰਬਾਣੀ ਦਾ ਅਸਲੀ ਆਪਾਂ ਜਾਂਦਾ ਜਾਂਦਾ ਸੰਗਤ ਨੂੰ ਕਹੀਏ ਵੀ ਕਿੱਦਾਂ ਨਾਮ ਜਪਣਾ, ਕਿੱਦਾਂ ਦਾ ਕਿੰਨਾ ਸਮਾਂ ਨਾਮ ਜਪਣਾ ਚਾਹੀਦਾ।
ਤੁਸੀਂ ਸਵਾਲ ਕੀਤਾ ਵੀ ਇੱਥੇ ਆਉਂਦੇ ਕੋਈ ਕਹਿੰਦਾ ਹਲਦੀ ਚੜਾ ਲਓ, ਸੰਧੂਰ ਚੜਾ ਚੜਾ ਲਓ।
ਹੂੰ
ਉਹ ਕਹਿੰਦੇ ਸ਼ਰਮ ਧਰਮ ਪਖੰਡ ਜੋ ਦਿਸੇ ਤਿਸ ਜਮ ਜਗਾਤੀ ਲੂਟੇ।
ਹੂੰ
ਵੀ ਉਹਨਾਂ ਨੂੰ ਤਾਂ ਸਵੇਰ ਤੋਂ ਲੁੱਟ ਲਿਆ ਜਾਂਦਾ ਪਖੰਡ ਦੇ ਵਿੱਚ।
ਹੂੰ
ਜਿਹੜਾ ਸੰਸਾਰ ਨਾਮ ਨਹੀਂ ਜਪਦਾ,
ਹੂੰ
ਸਿਮਰਨ ਨਹੀਂ ਕਰਦਾ, ਨਾਮ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦਾ। ਹੁਣ ਸਾਰਿਆਂ ਧਰਮਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ, ਜਿੰਨੇ ਵੀ ਗ੍ਰੰਥ ਆ, ਸਾਰਿਆਂ ਦੇ ਵਿੱਚ ਨਾਮ ਦੀ ਮਹਿਮਾ ਕੀਤੀ ਗਈ ਹੈ।
ਹੂੰ
ਚਾਹੇ ਕੋਈ ਵੀ ਗ੍ਰੰਥ ਜੋ ਬਤਾਲਿਆ ਬਤਾਲਿਆਂ ਦੀ ਵਾਂਗੂ ਅੱਜ ਸੰਸਾਰ ਇਹ ਪਖੰਡਵਾਦ ਦੇ ਵਿੱਚ ਤੁਰਿਆ ਫਿਰਦਾ। ਤੇ ਪਖੰਡ 'ਚ ਪਾਉਣ ਵਾਲਾ ਕੌਣ ਆ, ਇਹ ਨਹੀਂ ਪੁੱਛਿਆ ਤੁਸੀਂ ਵੀ ਪਖੰਡ 'ਚ ਪਾਉਣ ਵਾਲਾ ਕੌਣ ਆ।
ਹੂੰ ਹੂੰ
ਪਖੰਡ 'ਚ ਪਾਉਣ ਵਾਲਾ ਸਾਨੂੰ ਕਾਲ। ਅਸੀਂ ਸਵੇਰੇ ਕਾਲ ਦੇ ਦੇਸ਼ ਦੇ ਵਿੱਚ ਆ ਗਏ ਆ, ਜਿਹਨੂੰ ਮਹਾਰਾਜ ਦੇ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਾਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ।
ਹੂੰ ਇਹ ਤਮਾਸ਼ਾ ਜੀ।
ਵੀ ਸਵੇਰ ਤੋਂ ਸੰਸਾਰ ਨੂੰ ਤਮਾਸ਼ੇ ਦੇ ਵਿੱਚ ਕਾਲ ਲੈ ਲੈਂਦਾ।
ਹੂੰ
ਜਦੋਂ ਆਪਣੇ ਕਲਾਵੇ ਦੇ ਵਿੱਚ ਕਾਲ ਲੈ ਲੈਂਦਾ ਤੇ ਲੋਕ ਸਤਾਏ ਹੋਏ ਪੰਡਤਾਂ ਕੋ, ਮੌਲਵੀਆਂ ਵੱਲ, ਪਖੰਡਵਾਦ ਵੱਲ ਤੁਰ ਪੈਂਦੇ ਆ।
ਹੂੰ
ਠੀਕ ਹੈ, ਤੇ ਗੁਰਬਾਣੀ ਆਪਣੀ ਮਨ ਮਤ ਦੁਆਰਾ ਪੜ੍ਹਨੀ ਸਟਾਰਟ ਕਰ ਦਿੰਦੇ ਆ।
ਹੂੰ
ਤੇ ਮਹਾਰਾਜ ਦੱਸਦੇ ਆਪਣੀ ਮੱਤ ਤੂੰ ਛੱਡ ਆਣੇ, ਭਗਤ ਬਿਨਾਂ ਬੋ ਡੁੱਬੇ ਸਿਆਣੇ। ਵੀ ਤੁਸੀਂ ਵੱਡੇ ਵੱਡੇ ਇੱਥੇ ਡੁੱਬ ਜਾਂਦੇ ਜਿੰਨਾ ਚਿਰ ਤੁਸੀਂ ਕਿਸੇ ਕੋਲੋਂ ਸਲਾਹ ਮਸ਼ਵਰਾ ਨਹੀਂ ਲੈਂਦੇ, ਪਰਮਾਤਮਾ ਨੂੰ ਮਿਲਣ ਦਾ ਜਰੀਆ ਨਹੀਂ ਲੱਭਦੇ, ਤੇ ਤੁਸੀਂ ਆਪਣੇ ਆਪ ਹੀ ਡੁੱਬ ਜਾਂਦੇ ਆਪਣੀ ਮੱਤ ਦੁਆਰਾ।
ਹੂੰ ਹੂੰ
ਹੁਣ ਆਪਾਂ ਕੰਧ ਬਣਾਉਣੀ ਘਰ ਦੇ ਵਿੱਚ, ਸਵਾਲ ਤੇ ਤੁਹਾਡਾ ਲੰਮਾ ਹੋਣ ਡਿਆ, ਅਸੀਂ ਸੌ ਜਣੇ ਦੀ ਸਲਾਹ ਲੈਨੇ ਲੈਨੇ ਅਸੀਂ ਬੱਚੇ ਨੂੰ ਸਕੂਲ ਦੇ ਵਿੱਚ ਦਾਖਲ ਕਰਾਉਣਾ ਤੇ ਸੌ ਜਣੇ ਨੂੰ ਪੁੱਛਦੇ ਵੀ ਕਿਹੜਾ ਸਕੂਲ ਚੰਗਾ।
ਹੂੰ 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 ਹੂੰ
ਪਰ ਕਦੀ ਆਪਣੇ ਜੀਵਨ ਦੀ ਬਾਜੀ ਚੱਲਣ ਦੀ, ਇੰਨਾ ਕੀਮਤੀ ਅਣਮੁੱਲਾ ਜੀਵਨ ਸਾਨੂੰ ਮਿਲਿਆ, ਕਦੀ ਇਹਦੇ ਬਾਰੇ ਅਸੀਂ ਕਿਸੇ ਨੂੰ ਪੁੱਛਿਆ ਨਹੀਂ, ਜਾਣਕਾਰੀ ਨਹੀਂ ਲਈ ਵੀ ਸਾਡਾ ਇੱਥੇ ਆਉਣ ਦਾ ਮਕਸਦ ਕੀ ਆ, ਜਦੋਂ ਅਸੀਂ ਮਰ ਗਏ ਤੇ ਕਿੱਥੇ ਜਾਵਾਂਗੇ, ਕਦੀ ਪੁੱਛਿਆ ਨਹੀਂ?
ਹੂੰ ਹੂੰ
ਪੁੱਛਦੇ। ਇਹ ਕਰਕੇ ਸੰਸਾਰ ਇਹਨਾਂ ਉਲਝਣਾਂ ਵਿੱਚ ਹੀ ਆਪਣਾ ਜੀਵਨ ਗਵਾ ਕੇ ਤੇ ਚਲਿਆ ਜਾਂਦਾ, ਆਪਣੇ ਮਕਸਦ ਨੂੰ ਨਹੀਂ ਕਰਦਾ।
ਜੀ।
ਤੀਸਰਾ ਸਵਾਲ ਹੀ ਤੁਹਾਡਾ ਇਸੇ ਸਵਾਲ 'ਚ ਵੀ ਆਪਾਂ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਕਿਸ ਤਰ੍ਹਾਂ ਪਰਮਾਤਮਾ ਨੂੰ ਆਪਾਂ ਮਿਲ ਸਕਦੇ ਹਾਂ।
ਹੂੰ। ਜੀ। ਹਾਂ।
ਮਹਾਰਾਜ ਦੇ ਜੇਤਾ ਸਵਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ।
ਹੂੰ।
ਵੀ ਜਿਹੜੇ ਤੁਹਾਨੂੰ ਸਵਾਸ ਅੰਦਰ ਜਾਣ ਡੇ ਆ, ਤੁਹਾਡੀ ਨਾਭੀ ਤੋਂ ਹੋ ਕੇ ਵਾਪਸ ਆ ਜਾਂਦੇ, ਤੁਹਾਡੀ ਉਮਰ ਘਟਦੀ ਜਾਂਦੀ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘੜੇ ਤਨ ਸੀਜੇ, ਕਾਲ ਹੇਰੀ ਫਿਰੇ ਬਦਕ ਸਿਉ ਕਹੋ ਕੌਣ ਵਿਧਵ ਕੀਜੇ।
ਹੂੰ।
ਵੀ ਕਿਹੜੀ ਵਿਧੀ, ਕਿਹੜਾ ਤਰੀਕਾ ਅਪਣਾਇਆ ਜਾਵੇ ਵੀ ਦਵਾ ਦਵ ਸਿਮਰਨ ਸਟਾਰਟ ਕਰਕੇ ਤੇ ਪ੍ਰਮਾਤਮਾ ਨਾਲ ਮਿਲਾਪ ਕੀਤਾ ਜਾਵੇ।
ਹੂੰ। ਹੂੰ।
ਇਹ ਕਰਕੇ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ।
ਹੂੰ।
ਕਿਉਂ ਕਿ ਰਾਮ ਕਹਿਣੇ ਮੇ ਭੇਦ ਹੈ ਵੀ ਤੁਸੀਂ ਸਹੀ ਤਰੀਕੇ ਨਾਲ ਜਾਪ ਨਹੀਂ ਕਰਦੇ।
ਹੂੰ।
ਜਾਪ ਕਹਿੰਦੇ ਆ ਸਵਾਸ ਗਰਾਸ ਸਿਮਰਨ ਕਰਨਾ, ਸਵਾਸ ਅੰਦਰ ਜਾਣ ਤੇ ਵਾਹ, ਨਾਭੀ ਤੋਂ ਵਾਪਸ ਆਉਣ ਤੇ ਗੁਰੂ ਕਹਿਣਾ। ਜਦੋਂ ਤੁਸੀਂ ਇਸ ਤਰ੍ਹਾਂ ਸਿਮਰਨ ਕਰੋਗੇ ਤੇ ਤੁਹਾਡਾ ਮਨ ਜਿਹੜਾ ਰੋਗ ਤੋਂ ਰਹਿਤ ਹੋ ਜਾਊਗਾ।
ਹੂੰ। ਜੀ।
ਸਿਮਰਨ ਦੇ ਨਾਲ ਸ਼ਕਤੀ ਆ ਸਿਮਰਨ ਦੇ ਵਿੱਚ, ਤੇ ਤੁਹਾਡਾ ਰੋਗ ਕੱਟਿਆ ਜਾਊਗਾ।
ਹੂੰ। ਹਾਂਜੀ।
ਆਹ ਚੀਜ਼ ਇਹ ਦੱਸਿਆ। ਹਾਂਜੀ।
ਤਾਂ ਸਾਧ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਦਲਵਿੰਦਰ ਸਿੰਘ ਜੀ ਕੱਥੂਨੰਗਲ, ਜਿਨ੍ਹਾਂ ਨੇ ਗੁਰਬਾਣੀ ਦੇ ਉੱਪਰ ਬਹੁਤ ਡੂੰਘੀਆਂ, ਬੜੀਆਂ ਪਿਆਰੀਆਂ, ਬੜੀਆਂ ਸਤਿਕਾਰੀਆਂ ਵਿਚਾਰਾਂ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ। ਔਰ ਤੁਹਾਨੂੰ ਭਾਈ ਸਾਹਿਬ ਦੀਆਂ ਵਿਚਾਰਾਂ ਜੋ, ਕਿਉਂਕਿ ਇਹ ਵਿਚਾਰਾਂ ਗੁਰਬਾਣੀ ਦੀਆਂ, ਆਪਾਂ ਗੁਰਬਾਣੀ ਦਾ ਸਤਿਕਾਰ ਕਰਨਾ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦਾ ਆਸਰਾ ਲਿਆ। ਔਰ ਤੁਹਾਨੂੰ ਅੱਜ ਦਾ ਪ੍ਰੋਗਰਾਮ ਕਿਵੇਂ ਦਾ ਲੱਗਾ, ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣੇ ਔਰ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ। ਤੇ ਭਾਈ ਸਾਹਿਬ ਦੇ ਨਾਲ ਆਪਾਂ ਇੱਕ ਇਹਨਾਂ ਕੋਲ ਬੇਨਤੀ ਕਰਾਂਗੇ ਉਹਨਾਂ ਨੂੰ ਤੇ ਆਉਂਦੇ ਸਮੇਂ ਨੂੰ ਵੀ ਸਾਡੇ ਨਾਲ ਗਾਹੇ ਬਗਾਹੇ ਆਪਣੇ ਟਾਈਮ ਦੇ ਟਾਈਮ ਕੱਢ ਕੇ ਫਿਰ ਤੁਹਾਡੇ ਰੂਬਰੂ ਭਾਈ ਸਾਹਿਬ ਨੂੰ ਕਰਦੇ ਰਵਾਂਗੇ, ਫਿਰ ਗੁਰਬਾਣੀ ਦੇ ਵਿਚਾਰਾਂ ਕਰਦੇ ਰਵਾਂਗੇ। ਤੇ ਭਾਈ ਸਾਹਿਬ, ਆਪਾਂ ਸੰਗਤਾਂ ਤੋਂ ਇਜਾਜ਼ਤ ਲੈਂਦੇ ਹਾਂ ਤੇ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।